ਪਿਛਲੇ ਸਾਲ ਭਾਈ ਅੰਮਰਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਲਾ ਕੇ ਡਿਬਰੂਗਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ। ਉੱਥੇ ਜੇਲ੍ਹ ਦੇ ਵਿੱਚ ਵੀ ਬਹੁਤ ਵੱਡਾ ਪਹਿਲਾਂ ਸੰਘਰਸ਼ ਕਰਨਾ ਪਿਆ ਕਿ ਮੁਲਾਕਾਤਾਂ ਨਹੀਂ ਸੀ ਕਰ ਦਿੰਦੇ। ਪਰਿਵਾਰ ਨੇ ਵੱਡੀ ਜਦੋਜਾਹਿਦ ਕੀਤੀ। ਸ਼੍ਰੋਮਣੀ ਕਮੇਟੀ ਵੱਲੋਂ ਵੀ ਜਦੋਜਾਹਿਦ ਹੋਈ। ਅੰਤਕੋਸ਼ ਸਮਾਂ ਸੰਘਾਰਚ ਕਰਕੇ ਉਹਨਾਂ ਨਾਲ ਮੁਲਾਕਾਤ ਦਾ ਸਮਾਂ ਬਣਿਆ। ਉਸ ਤੋਂ ਬਾਅਦ ਉਹਦੀ ਕਾਨੂੰਨੀ ਪ੍ਰਕਿਰਿਆ ਚੱਲਣੀ ਸੀ। ਉਹ ਐਨਐਸਏ ਜਿਹੜੀ ਉਹਦੀ ਕਨਫਰਮੇਸ਼ਨ ਹੋ ਗਈ ਹਾਈ ਕੋਰਟ ਦੇ ਵਿੱਚ ਚੈਲੰਜ ਕੀਤੀ। ਉਹ ਹਾਲੇ ਸੈਵਰੇਟ ਪਟੀਸ਼ਨ ਦੇ ਤੌਰ ਤੇ ਪੈਂਡਿੰਗ ਆ। ਪਰ ਆਹ ਜਿਹੜਾ ਹੁਣ ਮਸਲਾ ਇੱਕ ਨਵਾਂ ਸ਼ੁਰੂ ਹੋਇਆ। ਕਿ ਜੇਲ੍ਹਾਂ ਪਹਿਲਾਂ ਵੀ ਸਿੰਘ ਪੰਜਾਬ ਤੋਂ ਬਾਹਰ ਕੱਟਦੇ ਰਹੇ ਆ। ਕਦੇ ਜੋਧਪੁਰ ਦੀਆਂ ਜੇਦਾਂ ਜੇਲਾਂ ਕਦੇ ਉਧਰ ਬਿਹਾਰ ਵਾਲੇ ਪਾਸੇ ਦੇ ਵਿੱਚ ਪਰ ਜਿਹੜੀ ਨਵੀਂ ਪਰ ਤੇ ਡਿਬਰੂ ਘੜ ਦੇ ਵਿੱਚ ਪਈ ਕਿ ਉਹਨਾਂ ਦਾ ਜਿਹੜਾ ਇੱਕ ਲਿੰਕ ਪਰਿਵਾਰ ਨਾਲੋਂ ਪੰਜਾਬ ਨਾਲੋਂ ਕੱਟ ਦਿੱਤਾ ਕਿਉਂਕਿ ਲਿੰਕ ਪਰ ਪਰਿਵਾਰ ਦੇ ਨਾਲ ਕਦੇ ਵੀ ਕਟਿਆ ਨਹੀਂ ਜਾਂਦਾ ਹੁੰਦਾ ਇਹ ਅਜੋਕਾ ਜੋਗਿਆ ਤੇ ਸਭ ਤੋਂ ਵੱਡੀ ਘਨੌਣੀ ਹਰਕਤ ਕਿ ਇਦਾਂ ਨਹੀਂ ਕਦੇ ਹੋਈ ਪਈ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਲਾ ਦਿੱਤੇ ਜਾਣ ਅਤੇ ਆਦਿਕ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲਈ ਬੜਾ ਵੱਡਾ ਯਤਨ ਕੀਤਾ ਗਿਆ। ਔੜਕ ਫਿਰ ਉਹਨਾਂ ਸਾਰਿਆਂ ਵੀਰਾਂ ਨੇ ਜਿਹੜੇ ਉੱਥੇ ਬੈਠੇ ਆ ਉਹਨਾਂ ਨੇ ਆਪਣੇ ਸੰਘਰਸ਼ ਦਾ ਰਾਹ ਚੁਣਿਆ। ਉਹ ਸੰਘਰਸ਼ ਦਾ ਰਾਹ ਸੀ ਭੁੱਖ ਹੜਤਾਲ। ਉਹਨਾਂ ਨੇ ਉੱਥੇ ਭੁੱਖ ਹੜਤਾਲ ਸ਼ੁਰੂ ਕੀਤੀ ਤੇ ਕੁਦਰਤੀ ਆ ਜਿਵੇਂ ਬੱਚੇ ਭੁੱਖ ਹੜਤਾਲ ਤੇ ਹੋਣ ਤੇ ਮਾਂ ਪਿਓ ਤੇ ਪਰਿਵਾਰਾਂ ਦੇ ਵਿੱਚ ਇਸ ਗੱਲ ਦੀ ਚਿੰਤਾ ਜਿਹੜੀ ਉਹ ਵੱਧ ਜਾਂਦੀ ਆ। ਸੋ ਇੱਥੇ ਜਿਹੜੇ ਕੱਲ ਭਾਈ ਅਮਰਸਾਲ ਅਮਰਤਪਾਲ ਸਿੰਘ ਜੀ ਦਾ ਸਮੂਚਾ ਪਰਿਵਾਰ ਪਿਤਾ ਜੀ ਮਾਤਾ ਜੀ ਤੇ ਦੂਸਰੇ ਜਿਹੜੇ ਸਾਡੇ ਉੱਥੇ ਐਨਐਸਏ ਦੇ ਵਿੱਚ ਸਿੰਘ ਬੰਦੇ ਆ ਉਹਨਾਂ ਦੇ ਪਰਿਵਾਰ ਉਹ ਸਾਰੇ ਇੱਥੇ ਬੈਠੇ ਆ ਭੁੱਖ ਹੜਤਾਲ ਤੇ ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹਨਾ ਕਿ ਪਹਿਲਾਂ ਸਮਾਂ ਦਿੱਤਾ ਗੱਲ ਕਰੋ ਨਹੀਂ ਗੱਲ ਕੀਤੀ ਵੀ 24 ਘੰਟਿਆਂ ਦਾ ਸਮਾਂ ਦਿੱਤਾ ਗੱਲ ਕਰੋ ਨਹੀਂ ਕੀਤੀ 36 ਘੰਟਿਆਂ ਦਾ ਸਮਾਂ ਨਿਕਲ ਗਿਆ ਕਿਹੜੀ ਪ੍ਰੀਖਿਆ ਲੈ ਰਹੇ ਆ ਸਿੱਖ ਕੌਮ ਦੀ ਉਹ ਕੋਈ ਜਾਤੀ ਕਾਰਜ ਲੈ ਨਹੀਂ ਅੰਦਰ ਗਾਇਓ ਉਹ ਇੱਕ ਪੀੜਾ ਲੈ ਕੇ ਅੰਦਰ ਗਏ ਚਲੋ ਤੁਹਾਡਾ ਕਾਨੂੰਨ ਕਹਿੰਦਾ ਉਹ ਚਲੀ ਜਾਣ ਦਿਓ ਤੇ ਜਿਲੇ ਜਾਤੀਆਂ ਕਰੋਂਗੇ ਫਿਰ ਬੰਦਾ ਕਿਹੜਾ ਰਾਹ ਚੁਣੂਗਾ ਭਾਵੇਂ ਗੁਰਮਤ ਦਾ ਇਹ ਕਨਸੈਪਟ ਨਹੀਂ ਮੇਤੋਂ ਇਹ ਭਾਈ ਸਾਹਿਬ ਆਪ ਸਿਆਣੇ ਆ ਕਿ ਭੋਖ ਹੜਤਾਲ ਸਰੀਰਕ ਕਸ਼ਟ ਦੇਣਾ ਪਰ ਸਰਕਾਰ ਨੂੰ ਜਿਲੇ ਤੁਸੀਂ ਰੋਸ ਪ੍ਰਦਰਸ਼ਨ ਕਰਨਾ ਕਿਹੜਾ ਟੰਗ ਆ ਸਰਕਾਰ ਗੱਲ ਸੁਣਨ ਨੂੰ ਤਿਆਰ ਨਹੀਂ ਸਰਕਾਰ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕੋ ਗੱਲਾਂ ਕਰਨ ਨੂੰ ਜੇ ਭੇਜਦੇ ਆ ਚਿੱਠੀਆਂ ਤਾਂ ਟਾਈਮ ਦੇਣ ਨੂੰ ਤਿਆਰ ਨਹੀਂਗੇ ਸੋ ਇਹਨਾਂ ਨੇ ਕੱਲ ਦਾ ਫਿਰ ਇਹ ਰਾਹ ਚੁਣਿਆ ਮੈਂ ਪਰਿਵਾਰ ਨੂੰ ਬੇਨਤੀ ਕਰੂੰਗਾ ਭਾਈ ਸਾਹਿਬ ਜੀ ਨੂੰ ਮਾਤਾ ਜੀ ਨੂੰ ਬੇਨਤੀ ਕਰੂੰਗਾ ਕਿ ਇਹ ਠੀਕ ਆ ਵੀ ਤੁਹਾਡੀ ਪੀੜਾ ਤੇ ਚਿੰਤਾ ਉਹ ਵਾਧਿਆ ਕਿਉਂਕਿ ਬੇਟੇ ਆ ਬੱਚੇ ਆ ਉੱਥੇ ਬੈਠੇ ਭੁੱਖ ਹੜਤਾਲ ਕਰਕੇ ਤੇ ਮਾਂ ਪਿਓ ਹੀ ਰੱਬ ਤੋਂ ਬਾਅਦ ਲਾਗੇ ਹੁੰਦਾ ਜਿਹਨੂੰ ਆਪਣੀ ਔਲਾਦ ਦਾ ਦਰਦ ਹੁੰਦਾ ਪਰ ਜੇ ਆਪਾਂ ਐਵੇਂ ਸਰੀਰ ਨੂੰ ਹੋਰ ਕਸ਼ਟ ਦਿਆਂਗੇ ਤੇ ਲੜਾਈ ਦਾ ਆਪਾਂ ਸਰੀਰਾਂ ਨਾਲ ਹੀ ਲੜਨੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਲੀਗਲ ਸਿਸਟਮ ਹਰਕ ਢੰਗ ਨਾਲ ਦਿੰਦੀ ਆ ਗਾਂ ਵੀ ਅਸੀਂ ਬਚਨ ਬੰਧਿਆ ਤੇ ਮੈਂ ਇੱਥੇ ਜਿੰਨੇ ਪਰਿਵਾਰ ਬੈਠੇ ਆ ਇਹਨਾਂ ਨੂੰ ਬੇਨਤੀ ਵੀ ਕਰਦਾ ਕਿ ਆਪਾਂ ਉਹ ਰਾਹ ਚੁਣੀਏ ਜਿਹਦੇ ਵਿੱਚੋਂ ਕਾਨੂੰਨੀ ਲੜਾਈ ਇੱਕ ਸਾਡੀ ਆ ਦੂਸਰੀ ਲੋਕਾਂ ਦੀ ਕਚਹਿਰੀ ਦੀ ਲੜਾਈ ਆ ਤੇ ਜੇ ਆਪਾਂ ਇੱਥੇ ਭੁਖੜ ਤਾਲਾਂ ਤੇ ਬੈਠਾਂਗੇ ਸਰੀਰਾਂ ਦੇ ਨੁਕਸਾਨ ਹੋਣਗੇ ਉਹ ਮੇਰਾ خیال ਸਾਨੂੰ ਚੰਗਾ ਨਹੀਂ ਲੱਗਣਾ ਪਰ ਅੱਜ ਮੈਂ ਸਿੰਘ ਸਾਹਿਬ ਜੀ ਨਾਲ ਵੀ ਬੈਠ ਕੇ ਵਿਚਾਰ ਕਰਾਂਗੇ ਉਹਨਾਂ ਦੇ ਨਾਲ ਵੀ ਕਿ ਇਹ ਜਿਹੜੇ ਇੱਥੇ ਪਰਿਵਾਰ ਬੈਠੇ ਆ ਇਹਨਾਂ ਨੂੰ ਆਪਾਂ ਬੈਠ ਕੇ ਵਿਚਾਰ ਕਰਕੇ ਅਗਲਾ ਕੀ ਰਣਨੀਤੀ ਕਰਨੀ ਆ ਉਹ ਰਣਨੀਤੀ ਦੇ ਤਹਿਤ ਚੱਲਾਂਗੇ ਹੁਣ ਮੈਨੂੰ ਇੱਥੇ ਬੈਠਿਆਂ ਨੂੰ ਪਤਾ ਲੱਗਾ ਭਈ ਭਗਵਾਨਤ ਨੇ ਮਾਨ ਨੇ ਸ਼ਾਇਦ ਕੱਲ ਨੂੰ ਮੀਟਿੰਗ ਸੱਦੀ ਆ ਕੁਝ ਕਹਿੰਦੇ ਕੈਨਸਲ ਕਰ ਦਿੱਤੀ ਆ ਫਰਜ਼ ਤਾਂ ਉਹਦਾ ਬਣਦਾ ਸੀ ਕਿ ਆ ਕੇ ਇੱਥੇ ਸਾਰ ਲਵੇ ਪਰ ਜੇ ਮੇਰਾ ਖਿਆਲ ਲਾ ਐਂਡ ਆਊਟਰ ਦੀਆਂ ਇਦਾਂ ਸਮੱਸਿਆਵਾਂ ਵਧਾਓਗੇ ਉਧਰ ਕਿਸਾਨ ਬੈਠੇ ਆ ਉਹ ਆ ਕੇ ਹਰਿਆਣੇ ਵਾਲੇ ਗੋਲੀਆਂ ਮਾਰ ਕੇ ਇੱਕ ਸਾਡਾ ਸਿੰਘ ਸ਼ਹੀਦ ਕਰ ਗਏ ਟਾਇਰ ਸਾਰੇ ਪੈਂਚਰ ਕਰ ਗਏ ਰਬੜ ਦੀਆਂ ਗੋਲੀਆਂ ਮਾਰ ਮਾਰ ਕੇ ਉਹ ਵਿਚਾਰੇ ਹਸਪਤਾਲਾਂ 'ਚ ਬੈਠੇ ਤੇ ਆਹ ਪਰਿਵਾਰ ਜਿਹੜਾ ਹੈ ਐਨਐਸਏ ਲਾ ਗਈ ਠੀਕ ਹੈ ਤੁਸੀਂ ਸਾਡੇ ਕਾਨੂੰਨ ਨੇ ਲਾਤੀ ਸਾਡਾ ਕਾਨੂੰਨੀ ਯਤਰਾ ਜੋਰੀ ਅਸੀਂ ਕਰਨ ਦੇ ਆਂ ਪੂਰੇ ਜ਼ੋਰ ਤੇ ਉਹ ਕੋਈ ਨਹੀਂ ਲੜਾਈ ਅਸੀਂ ਕੋਟਾਂ 'ਚ ਲੜੀ ਜਾਂਦੇ ਪਰ ਜਿਹੜਾ ਉੱਥੇ ਉਹਨਾਂ ਨੂੰ ਫਿਜ਼ੀਕਲ ਟੌਰਚਰ ਕੀਤਾ ਜਾ ਰਿਹਾ ਮੈਂਟਲ ਟੌਰਚਰ ਕੀਤਾ ਜਾ ਰਿਹਾ ਇਹ ਜੇਲ੍ਹ ਦੇ ਵਿੱਚ ਐਵੇਂ ਨਹੀਂ ਕਦੇ ਵੀ ਹੋਇਆ ਸੋ ਉਹ ਤੋਂ ਪੀੜਤ ਉਹ ਵਿਚਾਰੇ ਅੰਦਰ ਬੈਠੇ ਭੁੱਖ ਹੜਤਾਲ ਤੇ ਉਧਰੋਂ ਪਰਿਵਾਰ ਬੈਠੇ ਆ ਸੋ ਮੈਂ ਉਹਨਾਂ ਸਿੰਘਾਂ ਨੂੰ ਵੀ ਬੇਨਤੀ ਕਰਨੀ ਚਾਹਾਂਗਾ ਪਾਤਸ਼ਾਹ ਤੁਹਾਡੇ ਨਾਲ ਆ ਆਪਾਂ ਉਹ ਰਾਹ ਚੁਣੀਏ ਜਿਸ ਰਾਹ ਦੇ ਵਿੱਚੋਂ ਆਪਾਂ ਸਰਕਾਰ ਦੇ ਨਾਲ ਲੜਾਈ ਤੋਂ ਸਫਲ ਹੋ ਕੇ ਨਿਕਲੀਏ ਤੇ ਆ ਜਿਹੜੇ ਇੱਥੇ ਪਰਿਵਾਰ ਬੈਠੇ ਆ ਇਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਰੀਰਕ ਕਸ਼ਟ ਦੇਾਂਗੇ ਹੋਰ ਤੇ ਸਰਕਾਰ ਦਾ ਸ਼ਾਇਦ ਏਵੇਂ ਦੇ ਕਾਰਜਾਂ ਨੂੰ ਚਾਹੁੰਦੀ ਹੋਵੇ ਹਾਲੇ ਤਾਂ ਕੋਈ ਕਰਨ ਨੂੰ ਤਿਆਰ ਨਹੀਂ ਸੋ ਮੈਂ ਪਰਿਵਾਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨ ਆਇਆ ਸੀ ਇਹਨਾਂ ਦੇ ਨਾਲ ਆ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਖਾਰਕ ਪਾਕ ਤੋਂ ਸਹਿਯੋਗ ਕਰ ਰਹੀ ਆ ਤੇ ਜਾ ਕੇ ਸਿੰਘ ਸਾਹਿਬ ਨਾਲ ਵੀ ਬੈਠ ਕੇ ਵਿਚਾਰ ਕਰਦੇ ਆ ਕਿ ਇਹਨਾਂ ਪਰਿਵਾਰਾਂ ਦੇ ਨਾਲ ਬੈਠ ਕੇ ਗਿਆਨ ਕਰਕੇ ਬੈਠ ਕੇ ਆਪੋ ਵਿੱਚ ਹੀ ਮੀਟਿੰਗ ਕਰਕੇ ਇਹਦਾ ਗਾਂਹ ਜਿਹੜਾ ਉਹ ਹੱਲ ਲੱਭਿਆ ਜਾ ਸਕੇ ਤਾਂ ਕਿ ਭੁੱਖ ਹੜਤਾਲ ਦੇ ਨਾਲ ਕਈ ਵਾਰੀ ਡੈਫੀਸ਼ੈਂਸੀਜ਼ ਆ ਜਾਂਦੀਆਂ ਸਰੀਰ ਦੇ ਵਿੱਚ ਉਹਨਾਂ ਤੋਂ ਬਚਿਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ